ਜੇਕਰ ਤੁਸੀਂ ਰਾਤ ਨੂੰ ਘਰ ਦੇ ਬਾਹਰ ਤਾਲਾ ਲਗਾ ਕੇ ਕਿਸੇ ਸਮਾਗਮ ਵਿੱਚ ਜਾ ਰਹੇ ਹੋ ਤਾਂ ਤੁਸੀਂ ਵੀ ਹੋ ਜਾਵੋ ਸਾਵਧਾਨ, ਕਿਉਂਕਿ ਇਹ ਖਬਰ ਤੁਹਾਡੇ ਲਈ ਬਹੁਤ ਹੀ ਅਹਿਮ ਹੈ। ਘਰ ਦੇ ਬਾਹਰ ਤਾਲਾ ਵੇਖ ਕੇ ਚੋਰ ਹੋ ਜਾਂਦੇ ਨੇ ਸਰਗਰਮ ਅਤੇ ਤੁਹਾਡੇ ਘਰ ਅੰਦਰ ਤਾਲਾ ਤੋੜ ਕੇ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਨਾਭਾ ਸ਼ਹਿਰ ਵਿੱਚ ਦੋ ਚੋਰਾਂ ਵੱਲੋਂ ਘਰ ਦੇ ਬਾਹਰ ਲੱਗੇ ਤਾਲੇ ਨੂੰ ਵੇਖਦੇ ਹੋਏ ਤਾਲਾ ਤੋੜ ਕੇ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਪਰਿਵਾਰ ਵਿਆਹ ਸਮਾਗਮ ਤੇ ਗਿਆ ਹੋਇਆ ਸੀ। ਪੁਲਿਸ ਵੱਲੋਂ ਸੀਸੀਟੀਵੀ ਦੇ ਆਧਾਰ ਤੇ ਹੁਣ ਚੋਰਾਂ ਨੂੰ ਗ੍ਰਿਫਤਾਰ ਕੀਤਾ ਗਿਆ। ਚੋਰ ਉਸ ਘਰ ਨੂੰ ਨਿਸ਼ਾਨਾ ਬਣਾਉਂਦੇ ਹਨ ਜਿਸ ਘਰ ਦੇ ਬਾਹਰ ਤਾਲਾ ਲੱਗਿਆ ਹੁੰਦਾ ਹੈ। ਇਹਨਾਂ ਕੋਲੋਂ ਸੋਨੇ ਦੇ ਗਹਿਣੇ, ਚੋਰੀ ਕੀਤਾ ਮੋਟਰਸਾਈਕਲ ਅਤੇ ਚਾਰ ਫੋਨ ਵੀ ਬਰਾਮਦ ਕੀਤੇ ਗਏ ਹਨ। ਪੁਲਿਸ ਦੀ ਗ੍ਰਿਫਤ ਵਿੱਚ ਬੈਠੇ ਇਹ ਉਹ ਨੌਜਵਾਨ ਹਨ ਜਿਨ੍ਹਾਂ ਨੇ ਬੀਤੇ ਦਿਨੀ ਘਰ ਵਿੱਚ ਤਾਲਾ ਤੋੜ ਕੇ ਘਰ ਵਿੱਚ ਸੋਨੇ ਦੇ ਗਹਿਣੇ, ਨਕਦੀ ਅਤੇ ਘਰ 'ਚ ਖੜੇ ਮੋਟਰਸਾਈਕਲ ਨੂੰ ਲੈ ਕੇ ਫਰਾਰ ਹੋ ਗਏ। ਪੁਲਿਸ ਵੱਲੋਂ ਇਸ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਚੋਰਾਂ ਨੂੰ ਆਖਰ ਗ੍ਰਿਫਤਾਰ ਕਰ ਲਿਆ ਗਿਆ। ਚੋਰਾਂ ਦੀ ਪਛਾਣ ਕ੍ਰਿਸ਼ਨ ਵਾਸੀ ਅਮਰਗੜ੍ਹ ਅਤੇ ਬੰਟੀ ਸਮਾਣਾ ਸ਼ਹਿਰ ਦਾ ਰਹਿਣ ਵਾਲਾ, ਜੋ ਕਿ ਨਾਭਾ ਸ਼ਹਿਰ ਵਿੱਚ ਆ ਕੇ ਬੜੀ ਬਰੀਕੀ ਨਾਲ ਰੇਕੀ ਕਰਦੇ ਸਨ। ਜਿਸ ਘਰ ਵਿੱਚ ਤਾਲਾ ਲੱਗਿਆ ਹੁੰਦਾ ਸੀ, ਉਸ ਘਰ ਵਿੱਚ ਜਾ ਕੇ ਚੋਰੀ ਦੀ ਘਟਨਾ ਨੂੰ ਅੰਜਾਮ ਦਿੰਦੇ ਸਨ। ਚੋਰੀ ਦੀ ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਸੀ। ਇਸ ਮੌਕੇ ਤੇ ਨਾਭਾ ਕੋਤਵਾਲੀ ਦੇ ਇੰਚਾਰਜ ਜਸਵਿੰਦਰ ਸਿੰਘ ਖੋਖਰ ਨੇ ਦੱਸਿਆ ਹੈ ਕਿ ਇਹ ਉਹ ਘਰ ਨੂੰ ਨਿਸ਼ਾਨਾ ਬਣਾਉਂਦੇ ਸਨ ਜਿਨ੍ਹਾਂ ਘਰ ਦੇ ਬਾਹਰ ਤਾਲਾ ਲੱਗਿਆ ਹੁੰਦਾ ਸੀ। ਇਸ ਤੋਂ ਇਲਾਵਾ ਇਹ ਸ਼ਹਿਰ ਵਿੱਚ ਮੋਟਰਸਾਈਕਲ ਖੋਹ ਕੇ ਰਫੂ ਚੱਕਰ ਹੋ ਜਾਂਦੇ ਸੀ। ਬੀਤੇ ਦਿਨੀ ਇਹਨਾਂ ਸ਼ਾਤਰ ਚੋਰਾਂ ਵੱਲੋਂ ਘਰ ਦਾ ਤਾਲਾ ਤੋੜ ਕੇ ਸੋਨੇ ਦੇ ਗਹਿਣੇ, ਘਰ ਵਿੱਚ ਖੜੇ ਮੋਟਰਸਾਈਕਲ ਅਤੇ ਮੋਬਾਈਲ ਚੁੱਕ ਕੇ ਰਫੂ ਚੱਕਰ ਹੋ ਗਏ। ਅਸੀਂ ਹੁਣ ਇਹਨਾਂ ਨੂੰ ਚੋਰੀ ਦੇ ਸਮਾਨ ਸਮੇਤ ਗ੍ਰਿਫਤਾਰ ਕੀਤਾ ਹੈ ਤੇ ਇਹਨਾਂ ਤੇ ਪਹਿਲੇ ਵੀ ਚੋਰੀ ਦੇ ਕਈ ਮਾਮਲੇ ਦਰਜ ਹਨ।
ਇਹ ਜੀ ਅਹ, ਇੱਕ ਆਪਣਾ ਨਾ ਪ੍ਰੇਮ ਨਗਰ ਹੈ ਇੱਥੇ, ਉੱਥੇ ਚੋਰੀ ਹੋਈ ਸੀਗੀ ਰਾਤ ਨੂੰ ਤੇ ਇਹ ਇੰਸੀਡੈਂਟ ਸੋਲਾਂ ਤਰੀਕ ਦਾ ਸੀਗਾ ਤੇ ਇਹਦੇ ਵਿੱਚ ਅਸੀਂ ਦੋ ਦੋਸ਼ੀ ਗ੍ਰਿਫਤਾਰ ਕੀਤੇ ਨੇ, ਕ੍ਰਿਸ਼ਾ ਔਰ ਕਾਲੀ, ਇੱਕ ਬੰਟੀ ਆ। ਜਿਹੜਾ ਕ੍ਰਿਸ਼ਾ ਇਹ ਅਮਰਗੜ੍ਹ ਦਾ ਰਹਿਣ ਵਾਲਾ ਤੇ ਜਿਹੜਾ ਬੰਟੀ ਆ ਇਹ ਸਮਾਣਾ ਬਸਤੀ ਦਾ ਰਹਿਣ ਵਾਲਾ। ਇਹਨਾਂ ਤੇ ਪਹਿਲਾਂ ਵੀ ਚੋਰੀ ਦੇ ਮੁਕੱਦਮੇ ਕਾਫੀ ਦਰਜ ਨੇ ਤੇ ਇਹਨਾਂ ਨੂੰ ਅਸੀਂ ਡਿਊਰਿੰਗ ਆਪਣੀ ਇਨਵੈਸਟੀਗੇਸ਼ਨ ਇਹ ਸਾਹਮਣੇ ਆਏ ਸੀਗੇ ਦੋ ਬੰਦੇ ਤੇ ਇਹਨਾਂ ਤੋਂ ਬਾਅਦ ਇਨਵੈਸਟੀਗੇਸ਼ਨ ਇਹ ਚੋਰੀ ਇਹਨਾਂ ਤੋਂ ਟਰੇਸ ਹੋਈ ਹੈ।
ਕਿੱਥੇ ਕਿੱਥੇ ਲੱਗੀ?
ਕਿੱਥੇ ਕੀਤੀ ਸੀ?
ਕਿਵੇਂ ਜੀ?
ਕਿੱਥੇ ਕੀਤੀ ਸੀ? ਕਿੱਥੇ ਕੀਤੀ ਸੀ ਚੋਰੀ?
ਇਹ ਇਹ ਪ੍ਰੇਮ ਨਗਰ ਹੈ ਜੀ ਆਪਣੇ ਉੱਥੇ ਦਾ ਬੈਕ ਸਾਈਡ ਆਪਣਾ ਗੁਰਦੁਆਰਾ ਸਾਹਿਬ, ਬਲਵਿੰਦਰ ਸਿੰਘ ਨੇ ਉਹਨਾਂ ਦੇ ਘਰੇ ਚੋਰੀ ਕੀਤੀ ਸੀਗੀ ਇਹਨਾਂ ਨੇ।
ਕੀ ਕੀ ਬਰਾਮਦ ਕੀਤਾ ਜੀ ਇਹਨਾਂ ਤੋਂ?
ਇਹਨਾਂ ਤੋਂ ਜੀ ਚਾਰ ਮੋਬਾਈਲ ਫੋਨ, ਇੱਕ ਮੋਟਰਸਾਈਕਲ ਸੀਗਾ ਤੇ ਬਾਕੀ ਗਹਿਣੇ ਸੀਗੇ, ਜਿਹਦੇ ਵਿੱਚ ਇੱਕ ਮੰਗਲ ਸੂਤਰ, ਵਾਲੀਆਂ ਸੀਗੀਆਂ, ਚਾਂਦੀ ਦੇ ਕੰਗਣ ਸੀਗੇ, ਇਹ ਰਿਕਵਰ ਕੀਤੇ ਨੇ
ਉਹਨੇ ਮੋਬਾਈਲ ਵੀ ਖੋਹੇ ਸੀ?
ਤੇ ਮੋਬਾਈਲ ਵੀ ਖੋਹੇ ਸੀਗੇ।
ਜਿਹੜੇ ਵਿਅਕਤੀ ਅਹ, ਵਿਆਹ ਤੇ ਗਏ ਹੋਏ ਸੀ ਉਹਨਾਂ ਦਾ,
ਮੋਸਟਲੀ ਮੋਬਾਈਲ ਦਾ ਐਂ ਸੀਗਾ ਵੀ ਜਿਵੇਂ ਘਰੇ ਕੋਈ ਪਿਆ ਮਿਲ ਜਾਂਦਾ ਹੁੰਦਾ ਸੀਗਾ, ਉਹ ਚੱਕ ਲੈਂਦੇ ਸੀ ਜਾਂ ਅਦਰਵਾਈਜ਼ ਸਨੈਚ ਕਰ ਲੈਂਦੇ ਸੀਗੇ।
ਜੋ ਜਿਹੜੇ ਵਿਆਹ ਤੇ ਗਏ ਹੋਏ ਸੀ ਉਹੀ ਨਾਲ?
ਇਹ ਹਾਂਜੀ ਹਾਂਜੀ, ਇਹ ਜਿਹੜੇ ਵਿਆਹ ਤੇ ਫੈਮਿਲੀ ਗਈ ਹੋਈ ਸੀਗੀ।
ਹੁਣ ਕੀ ਕਾਰਵਾਈ ਕੀਤੀ?
ਇਹਨਾਂ 'ਤੇ ਜੀ ਚੋਰੀ ਦਾ ਮੁਕੱਦਮਾ ਦਿੱਤਾ, ਉਹਦੇ ਵਿੱਚ ਅਰੈਸਟ ਪਾਈ ਇਹਨਾਂ ਦਾ, ਰਿਮਾਂਡ ਲਿਆ ਸੀਗਾ ਇੱਕ ਦਿਨ ਅਤੇ ਉਹਦੇ ਬਾਅਦ ਇਹ ਰਿਕਵਰੀ ਕੀਤੀ ਹੈ।
ਪਹਿਲਾਂ ਕੀ ਕੇਸ ਹੋਇਆ ਇਹਨਾਂ ਤੇ ਜੀ?
ਪਹਿਲਾਂ ਵੀ ਇਹਨਾਂ ਦੇ ਵੱਖ-ਵੱਖ ਜੀ ਚੋਰੀ ਦੇ ਮੁਕੱਦਮੇ ਦਰਜ ਨੇ। ਆਪਣੇ ਇੱਕ ਪਹਿਲਾਂ ਵੀ ਕੇਸ ਹੋਇਆ ਸੀਗਾ, ਉਹ ਕਰਿਆਨੇ ਦੀ ਦੁਕਾਨ 'ਤੇ ਇਹਨਾਂ ਨੇ ਚੋਰੀ ਕੀਤੀ ਸੀ, ਉਹਦੇ ਵਿੱਚ ਵੀ ਸੀਗਾ ਇਹ ਕ੍ਰਿਸ਼ ਦੋਸ਼ੀ। ਅਤੇ ਜਿਹੜਾ ਮੁੰਡਾ ਬੰਟੀ ਆ, ਇਹ ਹੁਣ ਕਿਰਾਏ 'ਤੇ ਆਪਣੇ ਨਾਭੇ ਰਹਿ ਰਿਹਾ ਅਤੇ ਪਿੱਛੋਂ ਸਮਾਣੇ ਦਾ ਇਹ, ਅਤੇ ਉੱਥੇ ਚੋਰੀ ਇਹਨਾਂ ਦੇ ਮੁਕੱਦਮੇ ਦਰਜ ਨੇ।
ਉੱਥੋਂ ਉਰੇ ਆ ਕੇ ਕਿਵੇਂ ਪਤਾ ਲੱਗ
ਉੱਥੋਂ ਜੀ ਇੱਥੇ ਆ ਕੇ ਬਸ ਜਦੋਂ ਇਹਨਾਂ ਦਾ ਮੋਸਟਲੀ ਕੀ ਹੁੰਦਾ, ਚੋਰਾਂ ਦਾ ਆਪਦਾ ਏਰੀਆ ਛੱਡ ਕੇ ਕਰਦੇ ਹੁੰਦੇ ਨੇ, ਟਰੈਂਡੀ ਜਿਹੜਾ ਇਹਨਾਂ ਨੂੰ ਏਰੀਏ ਦਾ ਪਤਾ ਲੱਗ ਜਾਂਦਾ ਇਹਨਾਂ ਨੂੰ ਜਦੋਂ ਉੱਥੇ ਵੀ, ਫਿਰ ਇਹ ਆਪਣਾ ਏਰੀਆ ਛੱਡ ਕੇ ਦੂਜੇ ਏਰੀਏ 'ਚ ਰਹਿਣ ਲੱਗ ਜਾਂਦੇ ਨੇ। ਇਹ ਕੀ ਹੈ ਇਹਨਾਂ ਦਾ ਮੋਡਸ ਆਪਰੈਂਡੀ, ਇਹ ਦੇਖਦੇ ਨੇ ਜਿਹਦੇ ਘਰੇ ਲੋਕ ਲੱਗੇ ਉਹਦੇ ਘਰੇ ਐਂਟਰ ਕਰ ਜਾਂਦੇ ਨੇ।
ਧਾਰਾ ਕਿਹੜੀ ਕਿਹੜੀ ਦੇ ਤਹਿਤ?
ਇਹ ਧਾਰਾ ਜੀ ਇਹਦਾ ਤਿੰਨ ਸੌ ਇਕੱਤੀ ਜਾਂ ਤਿੰਨ ਸੌ ਪੰਜ ਦੀ ਇਸ ਤਹਿਤ ਇਹਦੇ ਪਰਚਾ ਜੀ।
ਮੇਨ ਤਾਂ ਉਹੀ ਨਿਸ਼ਾਨੇ ਨੇ ਜਿਹਨੇ ਲੋਕ ਲੱਗਿਆ ਹੁੰਦਾ ਜਾਂ।
ਲੋਕ ਲੱਗਿਆ ਹੁੰਦਾ ਜੀ ਇਹਨਾਂ ਦੇ, ਉਹਦੇ ਘਰੇ ਐਂਟਰ ਕਰ ਜਾਂਦੇ ਨੇ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਇਹ ਧਾਰਾ ਬਣਾ ਕੇ?
ਲੋਕਾਂ ਲਈ ਮੇਰਾ ਇਹੀ ਮੈਸੇਜ ਹੈ ਜੀ ਵੀ ਜਿਵੇਂ ਵੀ ਤੁਸੀਂ ਕੋਈ ਵੀ ਜਾਂਦਾ ਜਾਂ ਤਾਂ ਚਾਰ ਗੁਆਂਢੀਆਂ ਨੂੰ ਆਪਣੇ ਦੱਸਿਆ ਜਾਵੇ, ਜੇ ਵੀ ਜਿਹੜੀ ਤੁਹਾਡੀ ਕੋਈ ਅਹਿਮ ਚੀਜ਼ ਹੈ, ਮੰਨ ਲਓ ਸੋਨਾ, ਕੋਈ ਕੈਸ਼ ਆ, ਉਹ ਘਰੇ ਨਾ ਰੱਖਿਆ ਜਾਵੇ ਅਤੇ ਪੁਲਿਸ ਨੂੰ ਇਤਲਾਹ ਦਿੱਤੀ ਜਾਵੇ ਵੀ ਤੁਸੀਂ ਜਾਂਦੇ ਹੋ। ਜੇ ਸੋਨਾ ਰੱਖਣਾ ਵੀ ਆ ਵੀ ਇਹੀ ਜਗ੍ਹਾ ਨਾ ਰੱਖਿਆ ਜਾਵੇ ਜਿੱਥੇ ਚੋਰ, ਜਿਵੇਂ ਇਹਨਾਂ ਦੀ ਕੋਠੀ 'ਚੋਂ ਸੀਗਾ ਇਹ ਚੋਰੀ ਹੋਇਆ, ਇਹੀ ਜਗ੍ਹਾ ਕਾਮਨ ਜਗ੍ਹਾ 'ਤੇ ਨਾ ਰੱਖਿਆ ਜਾਵੇ, ਕਿਉਂਕਿ ਮੋਸਟਲੀ ਟਾਰਗੇਟ ਚੋਰੀ ਹੀ ਗੱਲਾਂ ਨੂੰ ਕਰਦੇ ਨੇ, ਗੁਆਂਢੀ ਹੋ ਗਿਆ, ਪੇਟੀ ਹੋ ਗਿਆ ਜਾਂ ਤਿਜੋਰੀ ਹੋ ਗਿਆ, ਇੱਥੇ ਜਗ੍ਹਾ ਨਾ ਰੱਖਿਆ ਜਾਵੇ।